ਰੱਖੋ ਆਪਦੀ ਫੈਮਿਲੀ ਦਾ, ਹਨਾ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ fair lovely facial. Fair lovely cream ਹੈ ਜਿਹੜੀ ਹਰ ਇੱਕ ਘਰੇ ਮੌਜੂਦ ਹੁੰਦੀ ਹੈ, ਹਰ ਇੱਕ ਭੈਣ ਕੋਲ ਹੁੰਦੀ ਹੈ, ਹਨਾ। ਜੇ ਇਹ ਕਰੀਮ ਦੀ ਕੋਸਟ ਤੁਹਾਨੂੰ ਜ਼ਿਆਦਾ ਲੱਗਦੀ ਹੈ, ਮਹਿੰਗੀ ਲੱਗਦੀ ਹੈ ਨਾ, ਤਾਂ ਤੁਸੀਂ ਇਹਦੇ ਪੰਜ ਦਸ ਰੁਪਏ ਦਾ ਜਿਹੜਾ ਪਾਊਚ ਆਉਂਦਾ ਉਹ ਵੀ ਲੈ ਸਕਦੇ ਹੋ। ਤੇ ਜਿਹੜਾ ਦਸ ਹਜ਼ਾਰ ਪੰਜ ਹਜ਼ਾਰ ਵਾਲਾ ਫੇਸ਼ੀਅਲ, ਉਹ ਆਪਾਂ ਘਰ ਦੇ ਵਿੱਚ ਹੀ ਆਪਦੀ ਸਕਿਨ ਤੇ ਕਰ ਸਕਦੇ। ਤੁਹਾਡੇ ਚਿਹਰੇ ਤੇ ਬਹੁਤ ਹੀ ਵਧੀਆ ਜਿਹੜਾ ਗਲੋ ਆਵੇਗਾ। ਤੇ ਚਲੋ ਫਿਰ ਆਪਾਂ ਕਰਦੇ ਹਾਂ ਜੀ ਸ਼ੁਰੂ ਫੇਸ਼ੀਅਲ ਕਰਨਾ। ਇਹ ਹੈ ਜੀ ਫੇਅਰ ਲਵਲੀ ਕਰੀਮ, ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦੀ ਹੈ। ਇਹਦੀ ਮਸਾਜ ਹੈ ਜਿਹੜੀ ਤੁਸੀਂ ਵੀਹ ਪੱਚੀ ਮਿੰਟ ਘੱਟੋ ਘੱਟ ਕਰਨੀ ਹੈ ਸਟੈਪਾਂ ਦੇ ਵਿੱਚ, ਹਨਾ। ਤੇ ਇਹ ਕਰਾਂਗੇ ਜੀ ਆਪਾਂ ਦਹੀਂ ਨਾਲ ਫੇਸ਼ੀਅਲ ਇਹਦਾ। ਦਹੀਂ ਇਹਦੇ ਵਿੱਚ ਮਿਕਸ ਕਰਨੀ। ਇਸ ਤਰ੍ਹਾਂ ਹੱਥ ਤੇ ਤੁਸੀਂ ਕਰੀਮ ਲੈ ਲੈਣੀ ਹੈ, ਠੀਕ ਹੈ। ਤੇ ਤਾਜ਼ਾ ਦਹੀਂ ਲੈਣਾ ਜੀ, ਜ਼ਿਆਦਾ ਖੱਟਾ ਦਹੀਂ ਨਹੀਂ ਹੋਣਾ ਚਾਹੀਦਾ। ਤੇ ਆਹ ਆਪਾਂ ਇਹਦੇ ਨਾਲ ਲਗਾ ਲਿਆ ਦਹੀਂ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਜੀ ਇਸ ਤਰ੍ਹਾਂ ਪੂਰਾ, ਜਿੰਨੀ ਦੇਰ ਤੱਕ ਇਹ ਮਿਕਸ ਨਹੀਂ ਹੋ ਜਾਂਦਾ। ਤੇ ਜਿਸ ਤਰ੍ਹਾਂ ਆਪਾਂ ਬਲੀਚ ਪਾਊਡਰ ਨਹੀਂ ਮਿਲਾਉਂਦੇ ਹੁੰਦੇ, ਉਸ ਤਰ੍ਹਾਂ ਇਹਨੂੰ ਮਿਲਾਉਣਾ ਹੈਗਾ। ਪੂਰਾ ਮੈਸ਼ ਹੋਣਾ ਚਾਹੀਦਾ ਇਹ ਬਿਲਕੁਲ, ਗੱਠ ਵਗੈਰਾ ਜਿਹੜੀ ਇਹਦੇ ਵਿੱਚ। ਧਿਆਨ ਦੇ ਨਾਲ ਇਹਨੂੰ ਪੂਰਾ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਨਾ। ਫਿਰ ਫੇਸ਼ੀਅਲ ਦੀ ਮਸਾਜ, ਕਰੀਮ ਦੀ ਮਸਾਜ ਕਰਦੇ ਨਾ, ਉਹੀ ਸਟੈਪਾਂ ਦੇ ਵਿੱਚ ਮਸਾਜ ਕਰਨੀ, ਸਮੂਥ ਹੋ ਜਾਊਗਾ ਇਹ। ਤੁਸੀਂ ਇਹਨੂੰ ਕਿਸੇ ਕੌਲੀ ਵਗੈਰਾ ਦੇ ਵਿੱਚ ਰਹੇ ਹੋ, ਮੈਂ ਤੁਹਾਨੂੰ ਦਿਖਾਉਣ ਵਾਸਤੇ ਹੱਥ ਦੀ ਕਰਕੇ ਦਿਖਾ ਰਹੀ। ਲਓ ਜੀ, ਫਿਰ ਕਰਦੇ ਹਾਂ ਸਟਾਰਟ। ਇਸ ਤਰ੍ਹਾਂ ਕਰਕੇ ਤੁਸੀਂ ਇਹਦੇ ਪੁਆਇੰਟ ਲਗਾ ਲੈਣੇ ਆ। ਤੁਸੀਂ ਆਪਦੀ ਕੁਆਂਟੀਟੀ ਹੈ ਜਿਹੜੀ ਆਪਦੇ ਫੇਸ ਦੇ ਅਕੋਰਡਿੰਗ ਲੈ ਸਕਦੇ ਹੋ, ਹਨਾ। ਤੇ ਸਪੀਡ ਦੇ ਨਾਲ ਇਹਦੇ ਹੱਥ ਜਿਹੜੇ ਇਸ ਤਰ੍ਹਾਂ ਕਰਕੇ ਚਿਹਰੇ ਤੇ ਤੁਸੀਂ ਮਸਾਜ ਹੈ ਜਿਹੜੀ ਕਰਨੀ ਹੈ ਪੂਰੀ। ਕਿਉਂਕਿ ਤੁਹਾਡੇ ਚਿਹਰੇ ਤੇ ਗਲੋ ਤੁਹਾਡੀ ਮਸਾਜ ਹੀ ਲਿਆਵੇਗੀ। ਜਿਸ ਤਰ੍ਹਾਂ ਤੁਸੀਂ ਜਿੰਨੀ ਮਸਾਜ ਕਰ ਸਕੋਗੇ ਨਾ, ਓਨੀ ਮਸਾਜ ਹੈ ਜਿਹੜੀ ਤੁਸੀਂ ਕਰਨੀ ਹੈਗੀ, ਤੇ ਤੁਹਾਡੇ ਚਿਹਰੇ ਤੇ ਬਹੁਤ ਹੀ ਵਧੀਆ ਗਲੋ ਹੈ ਜਿਹੜਾ ਆਊਗਾ। ਇਸ ਤਰ੍ਹਾਂ।
ਪੂਰੀ ਮਸਾਜ ਕਰਨੀ ਹੈ ਤੇ ਅੱਖਾਂ ਤੇ ਵੀ ਇਸ ਤਰ੍ਹਾਂ ਸਰਕਲ ਵਾਈਜ਼ ਕਰਨਾ, ਠੀਕ ਹੈ। ਤੇ ਵੀਹ ਤੋਂ ਪੱਚੀ ਮਿੰਟ ਲਗਾਤਾਰ ਮਸਾਜ ਕਰਨੀ ਹੈ। ਜਿਹੜੀ ਕਰੀਮ ਹੈ ਚਿਹਰੇ ਦੇ ਬਿਲਕੁਲ ਵਿੱਚ ਚਲੀ ਜਾਣੀ ਚਾਹੀਦੀ। ਦੇਖੋਗੇ ਪਾਰਲਰਾਂ ਦੇ ਫੇਸ਼ੀਅਲ ਨੂੰ ਦੂਰ ਕਰੂਗਾ ਇਹ ਫੇਸ਼ੀਅਲ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।